ਲੇਟ ਹੋ ਗਿਆ ਤੇ ਫੇਰ ਕੀ ਹੋ ਗਿਆ? ਤੇ ਖਾਣ ਕਾਹਤੋਂ ਪੈਂਦੇ ਨਹੀਂ? ਮੈਂ ਗਾਂਹ ਤੋਂ ਆਇਆ ਨਹੀਂ ਜੇ ਕਰਨਾ ਪੈਲੀਆਂ ਨੂੰ, ਮੈਂ ਹੁਣੇ
ਮੈਂ ਤੇਰੇ ਪਿਓ ਦਾ ਮੁੱਲ ਲਿਆ ਭੈਣ ਚੋਦ, ਸਵੇਰ ਦਾ ਮੈਂ ਆ ਕੇ ਤੇ ਤੂੰ ਬੰਨੇ ਵੱਢਣ ਡਿਆ ਤੇ ਤੂੰ ਆ ਗਿਆ 11 ਵਜੇ।
ਤੇ ਯਾਰ 11 ਵਜੇ, 10 ਵਜੇ ਤੇ ਮੈਂ ਉੱਠਿਆ ਤੇ ਉੱਠਦਿਆਂ ਸਾਰ ਈ ਚਾਹ ਪੀਂਦੇ ਮੈਂ ਇੱਧਰ ਨੂੰ ਆ ਗਿਆ।
ਤੇਰੀ ਚਾਹ 11 ਵਜੇ ਪਈ?
ਯਾਰ ਤੁਸੀਂ ਮੇਰੇ ਨਾਲ 11 ਵਜੇ ਉੱਠਿਆ ਕਰੋ, ਤੁਸੀਂ ਟਾਈਮ ਨਾਲ ਨਾ ਉੱਠਿਆ ਕਰੋ। ਮੇਰੇ ਕੋਲ ਨਹੀਂ ਇਹ ਗੱਲਾਂ ਜੀਆਂ ਸੁਣੀਆਂ ਜਾਂਦੀਆਂ ਰੋਜ਼।
ਹਾਂ।
ਉੱਤੋਂ ਤੁਸੀਂ ਦਾਤਰੀਆਂ ਜਿਹੀਆਂ ਵਿਖਾਉਂਦੇ ਜੇ ਆਉਂਦੇ ਯਾਰ, ਜਿਵੇਂ ਬੰਦਾ ਕੋਈ ਹਾਲ ਚਾਲ ਪੁੱਛਦਾ, ਪੁੱਛਦਾ, ਪੁੱਤ ਦੱਸ ਕੋਈ ਚੀਜ਼ ਦੀ ਲੋੜ ਹੈ ਤੇ।
ਜੇ ਪੁੱਤ ਚੰਗੇ ਹੋਣ ਤੇ ਫੇਰ ਕੋਈ ਹਾਲ ਪੁੱਛੇ, ਜੇ
ਚੰਗੇ ਨੂੰ ਹੁਣ ਦੱਸ, ਮੈਂ ਪੁੱਤ ਨੂੰ ਕੀ ਦੱਸ, ਜੁਗਾੜ ਲੱਗਾ ਵਾ।
ਮੇਰੇ ਪੁੱਤ ਵੇ ਹੈ।
ਯਾਰ ਮੇਰੇ ਵਰਗਾ ਤੁਹਾਨੂੰ ਦਿਸਦਾ ਕਿਤੇ ਚੋਬਰ ਨੌਜਵਾਨ ਐਡਾ ਉੱਚਾ ਲੰਮਾ।
ਮੇਰਾ ਆਪਦਾ ਕਿਦਾਂ ਦਾ।
ਉੱਚਾ ਲੰਮਾ ਗੱਭਰੂ ਜਵਾਨ।
ਕੱਢੋ ਕੁੜੀ ਆ ਮੈਨੂੰ ਬਾਹਰ।
ਤੇਰੀ ਹਾਂ।
ਮੈਂ ਮਾਰ ਕੇ ਦਾਤੀ ਜਲੂਸ ਕੱਢਣੇ ਤੇ।
ਯਾਰ ਐਵੇਂ ਮਾਰ ਕੇ ਦਾਤੀ ਜਲੂਸ ਕੱਢਦੇ। ਚੱਲ ਮਤਲਬ ਇਹ ਤੁਹਾਡੇ 'ਚ ਹੰਕਾਰ ਬੋਲਦਾ, ਗੱਲ ਸਿੱਧੀ ਜਿਹੀ ਆ।
ਕਾਹਦੀ ਸਿੱਧੀ ਆ, ਕਾਹਦੀ ਸਿੱਧੀ ਆ?
ਹੰਕਾਰ ਬੋਲਦਾ ਤੁਹਾਡੇ 'ਚ।
ਹਾਂ, ਬੋਲਦਾ।
ਯਾਰ ਤੇ ਬੋਲਣ ਨਹੀਂ ਦਿਆ।
ਵਿਹਲੇ ਬੰਦੇ ਦਾ ਇਲਾਜ ਨਹੀਂ ਹੈਗਾ ਤੇ ਛਿੱਤਰ ਖਾਏਂਗੇ। ਕਾਹਦਾ? ਬੋਲਦਾ ਬੋਲਦਾ 11-12 ਵਜੇ ਆ ਕੇ।
ਅੱਛਾ, ਵਿਹਲੇ ਬੰਦੇ ਯਾਰ ਮੈਂ ਤੁਹਾਨੂੰ
ਜਿਹੜਾ ਬੰਦਾ ਵਿਹਲਾ ਉਹਦੀ ਏਦਾਂ ਹੋਣੀ ਦੋ ਨੰਬਰ ਦੀ।
ਕੌਣ ਵਿਹਲਾ? ਵਿਹਲਾ ਉਹ ਕੌਣ ਵਿਹਲਾ?
ਮੈਂ 5 ਵਜੇ ਦਾ ਦਿਨ ਚੜ੍ਹਿਆ, 11 ਵਜੇ ਤੋਂ ਆ ਗਿਆ।
11 ਵਜੇ ਤੋਂ ਮੇਰਾ ਕੰਮ ਸਟਾਰਟ ਹੈ, ਸਾਰਾ ਕੰਮ ਮੇਰਾ ਆਨਲਾਈਨ ਚੱਲਦਾ।
ਕੀ ਕਰ ਕਰਕੇ ਗਿਆ, ਦੱਸ ਪਤਾ ਲੱਗੇ।
ਹੈਂ?
ਕੀ ਕਰਕੇ ਗਿਆ ਤੂੰ?
ਉੱਠ ਕੇ ਮੈਂ ਉੱਠਿਆ, ਏਡੀ ਮੈਂ ਚਾਹ ਪੀਤੀ, ਚਾਹ ਪੀ ਕੇ ਮੈਂ ਮੋਟਰਸਾਈਕਲ ਤੇ ਇੱਧਰ ਨੂੰ ਆਇਆ, ਤੁਸੀਂ ਇਹਨੇ ਕੀਤਾ ਹੀ ਕੱਖ ਨਹੀਂ, ਕੀਤਾ ਹੀ ਕੱਖ।
ਤੂੰ ਬਹੁਤ ਗੱਡਾ ਧੱਕਦਾ ਆ।
ਤੇ ਗੱਡਾ ਹੀ ਧੱਕਿਆ ਯਾਰ। ਮੈਂ ਪਹਿਲੀ ਗੱਲ ਮੈਨੂੰ
ਮੈਂ ਨਾ ਪੱਠੇ।